ਮੇਰਾ ਨਾਮ ਬਲਜਿੰਦਰ ਕੌਰ ਹੈ, ਮੇਰੇ ਹਸਬੰਡ ਦਾ ਨਾਮ ਜਰਮਨਜੀਤ ਸਿੰਘ ਹੈ। ਅਸੀਂ ਤਰਨ ਤਾਰਨ ਦੇ ਰਹਿਣ ਵਾਲੇ ਹਾਂ। ਭਾਜੀ ਦੋ ਢਾਈ ਸਾਲ ਤੋਂ ਬਿਮਾਰ ਸੀਗੇ, ਮੰਜੇ ਤੇ ਸੀਗੇ। ਉਹਨਾਂ ਨੂੰ ਸ਼ੂਗਰ ਦੀ ਤੇ ਲੀਵਰ ਦੀ ਪ੍ਰੋਬਲਮ ਸੀਗੀ। ਦਵਾਈ ਭਾਜੀ ਤਿੰਨ ਚਾਰ ਸਾਲ ਹੋ ਗਏ ਸੀ, ਵੀਹ ਦੀ ਖਾਂਦੇ ਪਏ ਸੀਗੇ। ਪਹਿਲਾਂ ਠੀਕ ਹੀ ਕੰਮ ਕਰਦੇ ਸੀ, ਪਰ ਹੁਣ ਦੋ ਢਾਈ ਸਾਲ ਤੋਂ ਬਿਲਕੁਲ ਨਹੀਂ ਕੁਛ ਵੀ ਹੁੰਦਾ ਇਹਨਾਂ ਦਾ। ਘਰ ਦਾ ਭਾਜੀ ਇੱਦਾਂ ਹੀ ਪਹਿਲਾਂ ਮੈਂ ਥੋੜ੍ਹਾ ਬਹੁਤਾ ਕਰਦੀ ਸੀ, ਫਿਰ ਇਹਨਾਂ ਦੀ ਡੈਥ ਹੋ ਗਈ ਤੇ ਇਹਨਾਂ ਹੈਲਪ ਲਈ, ਇਹਨਾਂ ਨੇ ਮਸ਼ੀਨ ਦਾ ਮੈਨੂੰ ਆਉਂਦਾ ਥੋੜ੍ਹਾ ਬਹੁਤਾ ਸਟਿਚਿੰਗ ਦਾ, ਉਹ ਹੈਲਪ ਕੀਤੀ ਇਹਨਾਂ, ਮਸ਼ੀਨ ਦਿੱਤੀ ਹੈ, ਦੋ ਮਸ਼ੀਨਾਂ ਦਿੱਤੀਆਂ ਇਹਨਾਂ, ਸਾਡੀ ਹੈਲਪ ਕੀਤੀ। ਜਦੋਂ ਦੀ ਮਸ਼ੀਨ ਲੈ ਕੇ ਦਿੱਤੀ, ਉਦੋਂ ਦਾ ਮਸ਼ੀਨ ਦਾ ਥੋੜ੍ਹਾ ਬਹੁਤਾ ਇਹਨਾਂ ਨਾਲ ਚੱਲੀ ਜਾਂਦਾ ਘਰ ਦਾ ਗੁਜ਼ਾਰਾ ਵਗੈਰਾ। ਫੀਸ ਵਗੈਰਾ ਇੱਦਾਂ ਹੀ ਭਾਜੀ ਸਟਿਚਿੰਗ ਕਰਕੇ ਹੀ ਥੋੜ੍ਹੇ ਬਹੁਤੇ ਕੱਢ ਕੁੱਢਦੇ ਆ, ਹੋਰ ਤੇ ਖਰਚਾ ਵਰਚਾ, ਹੋਰ ਤੇ ਕੋਈ ਸਾਧਨ ਨਹੀਂ ਹੈਗਾ ਕਮਾਈ ਦਾ। ਖਾਲਸਾ ਸਾਲ ਹੋ ਹੀ ਚੱਲਿਆ, ਸਾਲ ਹੋ ਗਿਆ ਮਸ਼ੀਨ ਲਈ ਦਿੱਤੀ ਨੂੰ ਉਹਨਾਂ ਨੂੰ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਕਿ ਚਲੋ ਉਹਨਾਂ ਨੂੰ ਉਹਨਾਂ ਸਾਨੂੰ ਰੋਟੀ ਤੇ ਲਾਇਆ, ਬਹੁਤ ਬਹੁਤ ਮਿਹਰਬਾਨੀ। ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਇਹਨਾਂ ਨੂੰ ਵੱਧ ਤੋਂ ਵੱਧ ਦਸਵੰਧ ਦਿੱਤਾ ਜਾਵੇ ਤੇ ਸਾਰਿਆਂ ਦੀ ਮਦਦ ਕਰਦੇ ਨੇ।